ਅ, ਇੱਥੇ ਤੁਹਾਡੇ ਜੀ ਅ, ਸ਼ਹੀਦ ਆਜ਼ਮ ਅ, ਸਰਦਾਰ ਭਗਤ ਸਿੰਘ ਜੀ ਪਵਿੱਤਰ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਉਹਨਾਂ ਦਾ ਜੱਦੀ ਪਿੰਡ ਇੱਥੇ ਹੈ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਹੁੰ ਇੱਥੇ ਚੁੱਕੀ ਸੀ। ਉਹਨਾਂ ਦਾ ਲੋਕਾਂ ਨਾਲ ਵਾਅਦਾ ਸੀ ਵੀ ਇੱਥੇ ਮੈਡੀਕਲ ਕਾਲਜ ਬਣਾਵਾਂਗੇ। ਸੋ ਉਹਨੂੰ ਹੁਣ ਬੂਰ ਪੈਣ ਜਾ ਰਿਹਾ ਜੀ। ਤੇਈ ਤਰੀਕ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਹਦਾ ਨੀਂਹ ਪੱਥਰ ਰੱਖਣਗੇ ਔਰ ਫਿਰ ਅਸੀਂ ਕੰਮ ਸ਼ੁਰੂ ਕਰਾਂਗੇ। ਤੇ ਮੈਨੂੰ ਬੜੀ ਬੜੀ ਜਲਦੀ ਜਿਹੜਾ ਹੈਗਾ ਮੈਡੀਕਲ ਕਾਲਜ ਬਣ ਕੇ, ਹਸਪਤਾਲ ਬਣ ਕੇ ਜਿਹੜੇ ਅ, ਨਵੇਂ ਸ਼ਹਿਰ ਤੇ ਔਰ ਆਸ-ਪਾਸ ਦੇ ਜਿਹੜੇ ਲੋਕਾਂ ਨੂੰ ਹੈਗੀ ਆ, ਉਹ ਅਤੀ ਆਧੁਨਿਕ ਜਿਹੜੀਆਂ ਮੈਡੀਕਲ ਸਹੂਲਤਾਂ ਲੋਕਾਂ ਨੂੰ ਮਿਲਣਗੀਆਂ।
ਮੈਂ ਜ਼ਮੀਨ ਕਿੰਨੀ ਹੈ ਸਰ?
ਜ਼ਮੀਨ ਜਿਹੜੀ ਹੈਗੀ ਆ ਜੀ ਇਹਨਾਂ ਦੇ ਜਿਹੜੀ ਟੋਟਲ ਮਿਲਾ ਕੇ ਜਿਹੜੀ ਹੈਗੀ ਆ ਉਹ ਤਕਰੀਬਨ ਗਿਆਰਾਂ ਪਲੱਸ ਜਿਹੜੀ ਆਲਰੇਡੀ ਐਗਜ਼ਿਸਟਿੰਗ ਵੀ ਹੈਗੀ ਹੈ ਜੀ, ਅਠਾਰਾਂ ਅਠਾਰਾਂ ਏਕੜ ਬਣਦੀ ਹੈ, ਅਠਾਰਾਂ ਏਕੜ ਬਣਦੀ।
ਸਰ, ਪਾਣੀ ਦੀ ਨਿਕਾਸੀ ਨਹੀਂ ਹੈ ਸਰ, ਹੁਣ ਗੱਲ ਹੋ ਰਹੀ ਸੀ।
ਉਹਦੇ 'ਚ ਮੈਂ ਸਾਰਾ ਉਹ ਉਹ ਇਸੇ ਵਾਸਤੇ ਮੈਂ ਆਇਆ ਜੀ, ਸਾਰਾ ਮੈਂ ਡਿਸਕਸ ਕੀਤਾ ਹੈਗਾ, ਉਹਦਾ ਸਾਰਾ ਬੰਦੋਬਸਤ ਕਰਾਂਗੇ। ਪਾਣੀ ਦਾ ਨਿਕਾਸੀ ਅੱਗੇ ਤੱਕ ਜਿਹੜਾ ਹੈਗਾ ਉਹਨੂੰ ਚੈਨਲ ਬਣਾ ਕੇ ਉਹਦਾ ਉਹਨੂੰ ਚੈਨਲਾਈਜ਼ ਕਰਕੇ ਲੈ ਕੇ ਜਾਵਾਂਗੇ ਤਾਂ ਕਿ ਸਾਨੂੰ ਬਾਅਦ 'ਚ ਕੋਈ ਦਿੱਕਤ ਨਾ ਆਵੇ। ਉਹਦਾ ਪਲਿੰਥ ਲੈਵਲ ਮੈਂ ਸਾਰਾ ਕੁਝ ਬਰੀਕੀ ਦੇ ਵਿੱਚ ਸਾਰਾ ਉਹ ਸਟੱਡੀ ਕੀਤਾ ਵੀ ਔਰ ਕਰ ਵੀ ਰਹੇ ਹਾਂ, ਉਹ ਸਾਰੀਆਂ ਪ੍ਰੀਕਾਸ਼ਨ ਲਵਾਂਗੇ।
हाँ, कौन कौन शामिल हो रहे हैं सर उस दिन? कन्वीनर सब भी आ रहे हैं?
ਹਾਂਜੀ।
तेईस मार्च ਨੂੰ ਕੌਣ ਕੌਣ ਆ ਰਿਹਾ ਉੱਥੇ?
ਉਹ ਤੁਹਾਨੂੰ ਦੱਸ ਦਾਂਗੇ ਸਾਰਾ ਜਦੋਂ ਪ੍ਰੋਗਰਾਮ ਆ ਗਿਆ, ਤੁਹਾਨੂੰ ਸਾਰਾ ਪ੍ਰੋਗਰਾਮ ਆ ਜਾਏਗਾ।
ਉਹ ਸਰ, ਇੱਕ ਬਾਰਡਰ ਖਾਲੀ ਹੋ ਗਿਆ, ਕਿਸਾਨ ਨੇ ਸਰ ਧਰਨਾ ਉਠਾ ਦਿਆ ਗਿਆ ਸਰਕਾਰ ਵੱਲੋਂ।
ਅ, ਬੜੀ ਅ, ਦੇਰ ਤੋਂ ਕਿਸਾਨਾਂ ਦਾ ਇਹ ਧਰਨਾ ਚੱਲ ਰਿਹਾ ਸੀਗਾ ਔਰ ਅਸੀਂ ਕਿਸਾਨਾਂ ਦਾ ਡਟ ਕੇ ਸਾਥ ਦਿੱਤਾ ਦਿੱਲੀ ਦੇ ਵਿੱਚ ਵੀ। ਅ, ਔਰ ਜਦੋਂ ਦੇਖੋ ਉੱਥੇ ਜਿਹੜੀ ਅ, ਉਸ ਵੇਲੇ ਮੌਕੇ ਦੀ ਸਰਕਾਰ ਸੀ, ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੇ ਕਿਹਾ ਵੀ ਅਰਵਿੰਦ ਕੇਜਰੀਵਾਲ ਨੂੰ ਕਿਹਾ ਕਿ ਸਟੇਡੀਅਮ ਸਾਨੂੰ ਦੇ ਦੇ। ਉਹਨਾਂ ਨੇ ਕਿ ਉਹ ਕਿਸਾਨਾਂ ਨਾਲ ਖੜੇ, ਉਹਨਾਂ ਦੀ ਉਹਨਾਂ ਦੀ ਬੀਜੇਪੀ ਸਰਕਾਰ ਨਾਲ ਦੁਸ਼ਮਣੀ ਲਈ ਉਹਨਾਂ ਨੇ ਕਿਸਾਨਾਂ ਦੇ ਪਿੱਛੇ। ਅਸੀਂ ਉੱਥੇ ਵੀ ਮੈਡੀਕਲ ਸਹੂਲਤਾਂ, ਇੱਥੇ ਵੀ ਮੈਡੀਕਲ ਸਹੂਲਤਾਂ। ਜਦੋਂ ਵੀ ਇਹ ਜਾਂਦੇ ਸੀ ਬਾਰਡਰ ਤੋਂ ਪੰਜਾਹ ਪੰਜਾਹ ਸੱਠ ਸੱਠ ਬੰਦੇ ਜਿਹੜੇ ਹੈਗੇ ਜ਼ਖਮੀ ਹੋ ਕੇ ਆ ਕੇ ਅਸੀਂ ਉਹਨਾਂ ਦਾ ਇਲਾਜ ਕੀਤਾ ਹਸਪਤਾਲਾਂ 'ਚ, ਉਹਨਾਂ ਨੂੰ ਗੋਲੀਆਂ ਵੱਜੀਆਂ ਸੀ। ਜਿਹੜੇ ਮੈਂ ਦੂਜੀ ਗੱਲ ਹੈ ਵੀ ਜਿਹੜੇ ਕਾਂਗਰਸ ਦੇ ਲੀਡਰ ਹੁਣ ਦਿੱਲੀ 'ਚ ਪ੍ਰੋਟੈਸਟ ਕਰ ਰਹੇ ਆ, ਜਦੋਂ ਕਿਸਾਨਾਂ ਤੇ ਗੋਲੀਆਂ ਚੱਲ ਰਹੀਆਂ ਸੀ, ਜਦੋਂ ਅੱਥਰੂ ਗੈਸ ਦੇ ਗੋਲੇ ਵੱਜ ਰਹੇ ਸੀ, ਉਦੋਂ ਇਹ ਕਿੱਥੇ ਪਏ ਸੀਗੇ? ਹੁਣ ਇਹ ਜਿਹੜਾ ਹੈਗਾ ਇਹ ਜਿਹੜੇ ਘੜਿਆਲੀ ਆਂਸੂ ਹੁੰਦੇ ਆ ਨਾ, ਜਿਹੜੇ ਕ੍ਰੋਕੋਡਾਈਲ ਟੀਅਰਸ, ਮਤਲਬ ਇਹ ਇਹ ਜਿਹੜੇ ਬਹਾ ਰਹੇ ਆ, ਇਹ ਜਦੋਂ ਜਦੋਂ ਕਿਸਾਨਾਂ ਤੇ ਗੋਲੀਆਂ ਚੱਲਦੀਆਂ ਸੀ, ਅੱਥਰੂ ਗੈਸ ਚੱਲਦੇ ਸੀ, ਪਾਣੀ ਦੇ ਫੁਆਰੇ ਚੱਲਦੇ ਸੀ, ਉਦੋਂ ਇਹਨਾਂ ਦੇ ਮੂੰਹੋਂ ਕੋਈ ਆਵਾਜ਼ ਨਹੀਂ ਨਿਕਲੀ, ਕੋਈ ਇਹਨਾਂ ਨੇ ਸਵਾਲ ਨਹੀਂ ਪੁੱਛਿਆ, ਕੋਈ ਇਹਨਾਂ ਨੇ ਕੋਸ਼ਿਸ਼ ਨਹੀਂ ਕੀਤੀ। ਇਹਨਾਂ ਨੇ ਕੀ ਕੀਤਾ ਕਿ ਜਿਹੜੇ ਇਹਨਾਂ ਦੇ ਮੁੱਖ ਮੰਤਰੀ ਸੀਗੇ, ਉਹਨਾਂ ਨੇ ਜਿਹੜੇ ਰੂਰਲ ਡਿਵੈਲਪਮੈਂਟ ਫੰਡ ਆ ਸਾਡਾ, ਉਹਦਾ ਮਿਸਯੂਜ਼ ਕਰਕੇ ਉਹ ਬੰਦ ਕਰਾ ਕੇ ਚਲੇ ਗਏ। ਇਕੱਤੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਅਕਾਲੀਆਂ ਨੇ, ਬੀਜੇਪੀ ਨੇ ਪੰਜਾਬ ਦੇ ਸਿਰ ਚੜਾਇਆ। ਇਹਨਾਂ ਨੇ ਕਿਹਾ ਵੀ ਅਸੀਂ ਆ ਕੇ ਬੰਦ ਕਰਾਵਾਂਗੇ, ਉਹ ਬੰਦ ਨਹੀਂ ਕਰਾਇਆ, ਉਹਦੀਆਂ ਕਿਸ਼ਤਾਂ ਦੇ ਕੇ ਚਲੇ ਗਏ। ਉਸ ਤੋਂ ਸਿਵਾਏ ਇਹਨਾਂ ਨੇ ਜੀਐਸਟੀ ਦੇ ਵਿੱਚ ਸਰਕਾਰ ਦੇ ਹੱਥ ਵੱਢ ਕੇ ਇਹਨਾਂ ਨੇ ਕੇਂਦਰ ਸਰਕਾਰ ਨੂੰ ਦੇ ਦਿੱਤੇ, ਸਾਡੇ ਕੋਲੇ ਪੈਸਾ ਧੇਲਾ ਨਹੀਂ ਛੱਡਿਆ ਇਹਨਾਂ ਨੇ, ਪੰਜਾਬ ਨੂੰ ਕੰਗਾਲ ਕਰਕੇ। ਹੁਣ ਇਹ ਕਿਹੜੀਆਂ ਗੱਲਾਂ ਕਰਦੇ ਆ ਜੀ? ਕੀ ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ? ਕੀ ਨਹੀਂ ਚਾਹੁੰਦੇ ਕਿ ਇੰਡਸਟਰੀ ਪੰਜਾਬ 'ਚ ਆਵੇ? ਇੰਡਸਟਰੀ ਦੇ ਵਾਸਤੇ ਨਾ ਕੱਚਾ ਸਮਾਨ ਆ ਰਿਹਾ, ਨਾ ਬਣ ਕੇ ਬਾਹਰ ਜਾ ਰਿਹਾ। ਐਨ ਆਰ ਆਈ ਨੂੰ ਦਿੱਕਤ ਆ ਰਹੀ ਹੈ, ਉਹਨਾਂ ਨੂੰ ਏਅਰਪੋਰਟ ਜਦੋਂ ਜਾਣਾ ਹੁੰਦਾ ਵਿਚਾਰੇ ਰਸਤੇ ਉਹਨਾਂ ਦੀਆਂ ਫਲਾਈਟਾਂ ਮਿਸ ਹੋ ਜਾਂਦੀਆਂ। ਜਿਹੜੇ ਬਿਜ਼ਨਸਮੈਨ ਹੈ ਉਹਨਾਂ ਨੂੰ ਦਿੱਕਤ ਆ ਰਹੀ ਹੈ, ਇੰਡਸਟਰੀ ਨੂੰ ਦਿੱਕਤ ਆ ਰਹੀ ਹੈ, ਲੋਕਾਂ ਨੂੰ ਕਮਿਊਟ ਕਰਨਾ ਆਪਣੀ ਰਾਜਧਾਨੀ 'ਚ ਜਾਣਾ ਔਖਾ ਹੋਇਆ। ਔਰ ਅਸੀਂ ਇਹਨਾਂ ਨੂੰ ਹੱਥ ਜੋੜਦੇ ਹਾਂ ਵੀ ਸਾਨੂੰ ਭਾਈ ਇੱਕ ਪਾਸੇ ਦੀ ਸੜਕ ਖੋਲ੍ਹ ਦਿਓ ਤੁਸੀਂ। ਕਿਉਂ ਨਹੀਂ ਖੋਲ੍ਹ ਰਹੇ ਸੀ ਜੀ ਇਹ? ਇਹ ਤਾਂ ਹੁਣ ਜਦੋਂ ਕਹਿੰਦੇ ਹੁੰਦੇ ਵੀ ਲੋਕਾਂ ਦੇ ਸਬਰ ਦਾ ਪਿਆਲਾ ਭਰ ਗਿਆ ਤਾਂ ਜਾ ਕੇ ਮਜਬੂਰੀ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਕੁਝ ਹੋਇਆ। ਮੈਂ ਹੁਣ ਵੀ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਾ ਕੇ ਦਿਓ ਧਰਨਾ, ਜਾਓ, ਦ- ਤੁਹਾਡੀਆਂ ਤੁਸੀਂ ਐਮਐਸਪੀ ਲੈਣੀ ਹੈ, ਦਿੱਲੀ ਜਾ ਕੇ ਧਰਨਾ ਦਿਓ, ਅਸੀਂ ਨਾਲ ਬੈਠਾਂਗੇ ਤੁਹਾਡੇ। ਪਹਿਲਾਂ ਵੀ ਬੈਠੇ ਸੀ, ਹੁਣ ਵੀ ਬੈਠਾਂਗੇ ਤੁਹਾਡੇ ਨਾਲ। ਆਪਾਂ ਇਕੱਠੇ ਹੋ ਕੇ ਲੜੀਏ ਔਰ ਸਾਰੀ ਕਿਸਾਨ ਯੂਨੀਅਨ ਇਕੱਠੇ ਹੋ ਕੇ ਲੜੋ ਤੁਸੀਂ। ਪਹਿਲਾਂ ਤੁਸੀਂ ਇਕੱਠੇ ਸੀ, ਮਜ਼ਦੂਰ ਤੁਹਾਡੇ ਨਾਲ ਸੀ, ਕਰਮਚਾਰੀ ਤੁਹਾਡੇ ਨਾਲ ਸੀ, ਵਪਾਰੀ ਤੁਹਾਡੇ ਨਾਲ ਸੀ। ਹੁਣ ਕੌਣ ਰਹਿ ਗਿਆ ਸੀ ਤੁਹਾਡੇ ਨਾਲ? ਤੁਸੀਂ ਆਪਣੀ ਗੱਲਾਂ ਵੀ ਕਰੀ ਜਾਂਦੇ ਹੋ ਤੇ ਉੱਥੇ ਬੈਠੇ ਹੋ। ਇਹ ਤਾਂ ਇੱਕ ਸਾਜ਼ਿਸ਼ ਦਾ ਹਿੱਸਾ ਸੀ ਜਿਹੜੇ ਕਿ ਐਕਸਪੋਜ਼ ਹੋ ਗਏ ਆ ਇਹ। ਤੁਸੀਂ ਦੇਖੋ ਵੀ ਜਦੋਂ ਇੱਕ ਸੌ ਇੱਕ ਬੰਦਾ ਜਾਂਦਾ ਸੀ, ਸੱਠ ਬੰਦੇ ਮਤਲਬ ਡਾਂਗਾ ਖਾ ਕੇ ਮੇਰੇ ਕੋਲ ਆਉਂਦੇ ਸੀ, ਅਸੀਂ ਅਸੀਂ ਉਹਨਾਂ ਦੀ ਮਰਹਮ ਪੱਟੀ ਕਰਦੇ ਸੀ। ਹੁਣ ਕੱਲ੍ਹ ਕੋਈ ਹੋਇਆ? ਕੋਈ ਕੋਈ ਨਹੀਂ ਹੋਇਆ, ਠੀਕ ਹੈ। ਇਹਦਾ ਮਤਲਬ ਕੀ ਹੋਇਆ? ਜਿਹੜੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਹੈ, ਇੰਡਸਟਰੀ ਵਾਲੇ ਆ, ਆਮ ਲੋਕ ਹੈ, ਐਨ ਆਰ ਆਈਜ਼ ਹੈ, ਉਹ ਸਾਰੇ ਦੁਖੀ ਹੋ ਚੁੱਕੇ ਸੀ।
ਸਰ, ਸਟਾਫ ਦੀ ਘਾਟ ਹੈ ਸਰ ਸਰਕਾਰੀ ਹਸਪਤਾਲ 'ਚ ਬਹੁਤ ਹੋਣੇ।
ਹਾਂ, ਸਟਾਫ ਦੀ ਘਾਟ ਤੁਹਾਡੇ ਇੱਥੇ ਤੁਸੀਂ ਦੇਖੋ, ਹੁਣ ਤੁਹਾਡੇ ਜਦੋਂ ਜਦੋਂ ਮੈਡੀਕਲ ਕਾਲਜ ਬਣਨਾ ਨਾ ਜੀ, ਇੰਨਾ ਸਟਾਫ ਆਣਾ, ਸਟਾਫ ਦੀ ਭਰਤੀ ਚੱਲ ਰਹੀ ਹੈ ਜੀ।
ਕਬ ਤੱਕ ਹੋਏਗਾ ਸਰ? ਕਦ ਤੱਕ ਹੋਏਗਾ ਸਰ? ਬਹੁਤ ਬਹੁਤ ਟਾਈਮ ਲੱਗਣਾ ਸਰ ਨਾ, ਦੋ ਦੋ ਤਿੰਨ ਸਾਲ ਲੱਗਣਾ ਸਰ।
ਤਿੰਨ ਸੌ ਡਾਕਟਰ ਭਰਤੀ ਕਰਤੇ ਆ, ਤਿੰਨ ਸੌ ਸਪੈਸ਼ਲਿਸਟ ਆ ਰਹੇ ਆ, ਇੱਕ ਹਜ਼ਾਰ ਡਾਕਟਰ ਹੋਰ ਭਰਤੀ ਕਰ ਰਹੇ ਆ। ਨੌ ਸੌ ਅੱਸੀ ਜਿਹੜੀਆਂ ਸੀਗੀਆਂ ਆਪਣੇ multipurpose health worker female, ਨੌ ਸੌ ਚਾਲੀ ਜੁਆਇਨ ਕਰ ਚੁੱਕੀਆਂ, ਉਹਨਾਂ ਦੇ ਵਿੱਚੋਂ ਪੈਰਾਮੈਡਿਕਸ ਬਹੁਤ ਜੁਆਇਨ ਕਰ ਚੁੱਕੇ ਆ, ਭਰਤੀਆਂ ਕਰ ਰਹੇ ਆ ਜੀ। ਤੇ ਬਹੁਤ ਜਲਦੀ ਜਿਹੜਾ ਹੈਗਾ ਸਟਾਫ ਦੀ ਜਿਹੜੀ ਘਾਟ ਘਾਟ ਹੈ ਵੀ ਪੂਰੀ ਹੋ ਜਾਏਗੀ।
Right sir, thank you.